ਆਪ ਸੰਗਤਾਂ ਜਾਣਦੇ ਹੋ ਕਿ ਲੰਘੇ ਦਿਨਾਂ ਦੇ ਵਿੱਚ ਜੋ ਇਨਸੀਡੈਂਸ ਹੋਇਆ ਵਾ, ਜੋ ਪਿੰਡ ਦੀਨੇਵਾਲ ਵਿਖੇ ਜਿਹੜਾ ਇਹ ਨੌਜਵਾਨ ਧਰਮਪ੍ਰੀਤ, ਜਿਹਨੂੰ ਮੁੱਖ ਮੰਤਰੀ ਕਹਿੰਦੇ ਨੇ, ਜਿਹੜਾ ਉਹ ਸਾਰਾ ਹਾਦਸਾ ਹੋਇਆ ਕਿ ਗਵਾਂਢ ਦੇ ਵਿੱਚ ਸ਼ਰੀਕ ਭਾਈਚਾਰਾ ਹੀ ਆ, ਕੋਈ ਕੋ ਬਗਾਨੇ ਨਹੀਂ, ਆਪਣੇ ਭੈਣ ਭਰਾ ਨੇ, ਉਹਨਾਂ ਦੇ ਨਾਲ ਇਹਦਾ ਕਲੈਸ਼ ਹੋਇਆ। ਕਲੈਸ਼ ਹੋਣ ਤੋਂ ਬਾਅਦ ਜਦੋਂ ਉਹਨਾਂ ਦੇ ਵੱਲੋਂ ਪੁਲਿਸ ਸੱਦੀ ਗਈ, ਜਿਹੜੇ ਪੁਲਿਸ ਮੁਲਾਜ਼ਮ ਆਏ ਉਹਨਾਂ ਦਾ ਜਿਹੜਾ ਬਣਦਾ ਫਰਜ਼ ਸੀ ਉਹ ਨਾ ਨਿਭਾ ਕੇ ਉਹਨਾਂ ਨੇ ਆਪਣੇ ਹੱਥੀਂ ਜਿਹੜਾ ਵਾ ਕਾਨੂੰਨ ਤੋੜਿਆ, ਜਦ ਕਿ ਕਾਨੂੰਨ ਦੇ ਰਖਵਾਲੇ ਕਿਹਾ ਜਾਂਦਾ ਉਹਨਾਂ ਨੂੰ। ਇਹ ਨਹੀਂ ਵੀ ਦੋ ਚਪੇੜਾਂ ਚਲੋ ਬੱਚੇ ਦੇ ਮਾਰਤੀਆਂ ਨੂੰ ਸਮਝਾਤਾ ਤੇ ਗੱਡੀ 'ਚ ਪਾ ਕੇ ਲੈ ਗਏ, ਹੁਣ ਨਹੀਂ। ਉਹਨਾਂ ਨੇ ਬਹੁਤ ਬਰੂਟਲ ਤਰੀਕੇ ਦੇ ਨਾਲ ਲੱਤਾਂ, ਠੁੱਡ, ਚਪੇੜਾਂ, ਮੁੱਕੀਆਂ ਮਾਰੀਆਂ ਤੇ ਸਭ ਤੋਂ ਵੱਡੀ ਮਾੜੀ ਜਿਹੜੀ ਗੱਲ ਕੀਤੀ ਉਹ ਕੀਤੀ ਵੀ ਕੇਸਾਂ ਤੋਂ ਫੜ ਕੇ, ਕੇਸ ਪੱਟੇ, ਦਸਤਾਰ ਲਾਹੀ ਤੇ ਕੇਸਾਂ ਤੋਂ ਫੜ ਕੇ ਧੁਇਆ। ਕੋਈ ਵੀ ਕਾਨੂੰਨ ਇਹਦੀ ਇਜਾਜ਼ਤ ਨਹੀਂ ਕਿਸੇ ਨੂੰ ਦਿੰਦਾ। ਕੋਈ ਅਜੇ ਤੱਕ ਇੱਦਾਂ ਦਾ ਲਾ ਅਸੀਂ ਨਹੀਂ ਸੁਣਿਆ ਕੋਈ ਬਣਿਆ ਹੋਵੇ ਵੀ ਛੇਤੀ ਉਸੇ ਦਰਖਾਸਤ ਆਈ ਤੇ ਨਾਲ ਹੀ ਪੁਲਿਸ ਹੀ ਜੱਜ ਬਣ ਜੇ। ਇਹਨਾਂ ਨੇ ਸਭ ਤੋਂ ਮਾੜਾ ਇਹ ਕੰਮ ਕੀਤਾ ਸੀ ਵੀ ਕੇਸਾਂ ਦੀ ਬੇਹੁਰਮਤੀ ਕੀਤੀ ਸੀ। ਅੱਜ ਸਿੱਖ ਜਥੇਬੰਦੀਆਂ ਇੱਥੇ ਖੜੀਆਂ ਨੇ, ਬਾਪੂ ਜੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਖੜੇ ਨੇ, ਗਿਆਨੀ ਜੀ ਖੜੇ ਨੇ, ਅਸੀਂ ਖੜੇ ਆ। ਅਸੀਂ ਖੜੇ ਆ ਉਸ ਕੇਸਾਂ ਦੀ ਸਤਿਕਾਰ ਦੇ ਵਾਸਤੇ, ਲੜਾਈ ਝਗੜੇ ਕਰਕੇ ਨਹੀਂ, ਕਿਉਂਕਿ ਪਿੰਡ ਦੀ ਪੰਚਾਇਤ ਨੇ ਜਿਹੜਾ ਸਭ ਤੋਂ ਸੋਹਣਾ ਕਾਰਜ ਕੀਤਾ ਉਹ ਇਹ ਕੀਤਾ ਵੀ ਇਹਨਾਂ ਦਾ ਆਪਸੀ ਮੇਲ ਮਿਲਾਪ ਕਰਾਤਾ, ਜਿਹੜਾ ਵੀ ਕਿਸੇ ਦਾ ਆਪਸ ਵਿੱਚ ਝਗੜਾ ਸੀਗਾ ਉਹ ਨਿਬੇੜਤਾ। ਤੇ ਪਿੰਡ ਇਹ ਗੱਲ ਬਿਲਕੁਲ ਹੁਣ ਖੜਾ ਸਟੈਂਡ ਦੇ ਉੱਤੇ ਵੀ ਅਸੀਂ ਉਸ ਬੱਚੇ ਦੇ ਨਾਲ ਹਰ ਤਰੀਕੇ ਦੇ ਨਾਲ ਬੱਚੇ ਦੀ ਮਦਦ ਕਰਾਂਗੇ। ਥੋੜਾ ਜਿਹਾ ਤੁਸੀਂ ਜਾਣਦੇ ਹੋ ਵੀ ਸਿੱਧਰਾ ਪੈ ਕੇ ਜਿਵੇਂ ਆਪਾਂ ਕਹਿ ਦਿੰਦੇ ਵੀ ਸਿੱਧਰਾ ਕੋਈ ਵਿੰਗ ਵੱਲ ਨਹੀਂ ਹੈਗਾ, ਜੋ ਸੱਚ ਹੈ ਉਹ ਸੱਚ ਹੈ। ਜੇ ਪੁੱਛਿਆ ਕਿ ਤੂੰ ਰੋੜੇ ਮਾਰੇ ਸੀ ਗੇਟ ਨੂੰ ਗੁੱਸੇ 'ਚ? ਹਾਂਜੀ ਮਾਰੇ ਸੀ, ਕਹਿੰਦਾ ਵੀ ਮੁੱਕਰਿਆ ਨਹੀਂ ਹੈ। ਸੋ ਇਸ ਪਿੰਡ ਦੇ ਵਿੱਚ ਆਮ ਆਪਾਂ ਦੇਖਦੇ ਹਾਂ ਸਿੰਘ ਬੱਚੇ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਇੰਨਾ ਕੋਈ ਜ਼ਿਆਦਾ ਨਹੀਂ ਹੁੰਦਾ ਵੀ ਅਸੀਂ ਵਿੰਗ ਵੱਲ ਨਾ ਚੱਲੀਏ। ਸੋ ਇਹਨੇ ਵੀ ਜਿਹੜੀ ਗਲਤੀ ਕੀਤੀ ਆ ਆਪਸੀ ਪਰਿਵਾਰ ਦੇ ਜੀਆਂ ਝਗੜਾ ਕਰਨ ਦੀ, ਉਹ ਮਾੜੀ ਆ, ਗਾਂਹ ਤੋਂ ਇਹ ਨਹੀਂ ਕਰੂਗਾ। ਪਿੰਡ ਵੱਲੋਂ ਜਿਹੜਾ ਇਸ ਬੱਚੇ ਦਾ ਇਲਾਜ ਕਰਾਉਣ ਦੀ ਵੀ ਗੱਲ ਜਿਹੜੀ ਆ ਉਹ ਵੀ ਕੀਤੀ ਜਾ ਰਹੀ ਆ। ਤੇ ਹੁਣ ਜਿਹੜੀ ਦਰਖਾਸਤ ਆਪਾਂ ਦਿੱਤੀ ਆ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਜਿੱਥੇ ਉਹਨਾਂ ਨੂੰ ਸਿਰਫ ਸਸਪੈਂਡ ਨਹੀਂ ਡਿਸਮਿਸ ਕੀਤਾ ਜਾਵੇ, ਦੂਸਰਾ ਉਹਨਾਂ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਦੋ ਸੌ ਪਚਾਨਵੇਂ ਏ ਦੀ ਉਹ ਕੀਤੀ ਜਾਵੇ, ਕੁੱਟਮਾਰ ਦੀ ਕੀਤੀ ਜਾਵੇ, ਤੇ ਫਿਰ ਅਗਲਾ ਫੈਸਲਾ ਜਿਹੜਾ ਉਹ ਅਸੀਂ ਲਵਾਂਗੇ। ਜੇਕਰ ਪੁਲਿਸ ਪ੍ਰਸ਼ਾਸਨ ਇਹ ਕਾਰਵਾਈ ਨਹੀਂ ਕਰਦਾ ਤੇ ਫਿਰ ਮਜਬੂਰਨ ਸਾਨੂੰ ਸਾਰਾ ਪਿੰਡ ਨਾਲ ਸਹਿਮਤ ਆ ਜਥੇਬੰਦੀਆਂ ਸਿੱਖ ਸੰਗਤਾਂ ਨੂੰ ਕੋਈ ਨਾ ਕੋਈ ਪ੍ਰੋਗਰਾਮ ਉਲੀਕਣਾ ਪਊਗਾ। ਤੇ ਅਸੀਂ ਇਹ ਆਸ ਕਰਦੇ ਹਾਂ ਵੀ ਜਿਹੜਾ ਇਹਨਾਂ ਦੇ ਵੱਲੋਂ ਜੋ ਕੀਤਾ ਗਿਆ ਵਾ, ਪੁਲਿਸ ਉੱਤੇ ਕਾਰਵਾਈ ਕਰਦੀ ਹੈ, ਬੇਅਦਬੀ ਦੀ ਜੋ ਵੀ ਕਾਰਵਾਈ ਬਣਦੀ ਕਰੋ। ਫਿਰ ਦੁਬਾਰਾ ਮੈਂ ਬੇਨਤੀ ਸੰਗਤ ਨੂੰ ਕਰਦਾ ਕਿ ਪਿੰਡ ਦੀ ਜਿਹੜੀ ਪੰਚਾਇਤ ਆ, ਸਾਰਾ ਨਗਰ ਆ, ਉਹ ਧਰਮਪ੍ਰੀਤ ਸਿੰਘ ਮੁੱਖ ਮੰਤਰੀ ਦੇ ਨਾਲ ਖੜਾ। ਪਿੱਛੇ ਜੋ ਵੀ ਹੋਇਆ ਆਪਸੀ ਮਾੜਾ ਮੋਟ ਭਾਈਚਾਰੇ ਦੇ ਵਿੱਚ ਭੈਣ ਭਰਾਵਾਂ ਨਾਲ ਲੜਾਈ, ਉਹ ਸਾਰਾ ਕੁਝ ਖਤਮ ਹੋ ਚੁੱਕਾ। ਸੋ ਧੰਨਵਾਦ ਆਪ ਸਭ ਸਿੱਖ ਸੰਗਤਾਂ ਦਾ। ਹੋਰ ਵੀ ਬੇਨਤੀ ਹੈ ਕਿ ਬਾਪੂ ਜੀ ਆਪ ਜੀ ਦੋ ਸੰਗਤ ਨੂੰ ਕਹਿ ਦਿਓ।
ਮੇਰਾ ਖਿਆਲ ਇੱਕ ਵਾਰੀ ਇਹਨਾਂ ਨੂੰ ਵੀ ਕਹਿ ਦਿਓ ਕਿ ਜੋ ਮੈਂ ਗਲਤੀ ਕੀਤੀ, ਮੈਂ ਵੀ ਮਾਫੀ ਮੰਗਦਾ ਹਾਂ।
ਤੂੰ ਵੀ ਆਪਣੀ ਗਲਤੀ ਦੀ ਮਾਫੀ ਮੰਗ ਲੈ ਨਾ ਪਛਾਣ।
ਅੱਛਾ ਅੱਛਾ, ਪਛਾਣ ਗਏ, ਇੱਥੇ ਮੰਗ ਲੈਨੇ।
ਇੱਥੇ ਖੜ ਜਾ ਇੱਥੇ।
ਲਿਆਓ, ਮਾਫ ਕਰ ਦਿਓ ਮੈਨੂੰ। ਮੈਂ ਇੱਟਾਂ ਰੋੜੇ ਮਾਰੇ ਸੀ ਬੂਹੇ ਤੇ, ਮੈਨੂੰ ਮਾਫ ਕਰ ਦਿਓ। ਮੇਰੇ ਕੰਨਾਂ ਨੂੰ ਹੱਥ ਲੱਗੇ ਆ। ਮੈਂ ਗਲਤੀ ਚਾਹੁੰਦਾ ਆਪਣੀ। ਮੈਂ ਇੱਟਾਂ ਰੋੜੇ ਮਾਰੇ ਸੀ ਬੂਹੇ ਤੇ, ਮੈਂ ਬੂਹੇ ਤੇ ਦਾਤਰ ਕਿਰਪਾਨਾਂ ਮਾਰੇ ਸੀ।
ਚੱਲ ਬਸ।
ਬਸ ਬਸ। ਸੋ ਇਹੀ ਬੇਨਤੀ ਹੈ ਇੱਕ ਪਿੰਡ ਦੀ ਪੰਚਾਇਤ ਵੱਲੋਂ। ਅਸੀਂ ਮੀਡੀਆ ਨੂੰ ਵੀ ਬੇਨਤੀ ਕਰਦੇ ਹਾਂ, ਜਿੰਨਾ ਵੀ ਸਾਡਾ ਮੀਡੀਆ ਦਾ ਭਾਈਚਾਰਾ, ਵੀ ਤੁਹਾਡਾ ਧੰਨਵਾਦ, ਤੁਸੀਂ ਬਹੁਤ ਸੋਹਣਾ ਸਾਥ ਦਿੱਤਾ।
ਓਏ ਚੁੱਪ ਕਰ।
ਪਰ ਹੁਣ ਜਿਹੜਾ ਇਸ ਮੁੱਦੇ ਨੂੰ ਐਵੇਂ ਨਾ ਪੇਸ਼ ਕੀਤਾ ਜਾਵੇ ਵੀ ਜਿਹੜਾ ਪਿੰਡ ਆ ਜਾਂ ਪਿੰਡ ਦੀ ਪੰਚਾਇਤ ਆ, ਉਹ ਸ਼ਾਇਦ ਇਹਨਾਂ ਦੇ ਕੋਈ ਅ, ਬੱਚੇ ਦੇ ਵਿਰੁੱਧ ਆ ਜਾਂ ਇਹਨਾਂ ਦੀ ਦੋਖੀ ਆ। ਬਿਲਕੁਲ ਨਹੀਂ, ਸਾਰੇ ਨਾਲ ਖੜੇ ਨੇ। ਸੋ ਇਸੇ ਤਰ੍ਹਾਂ ਪ੍ਰੇਮ ਪਿਆਰ ਦੇ ਨਾਲ ਆਪਾਂ ਮਸਲਾ ਜਿਹੜਾ ਹੱਲ ਕਰੀਏ। ਬਾਪੂ ਜੀ ਬੇਨਤੀ
ਕੋਈ ਨਹੀਂ, ਢਾ ਦਾਂਗੇ।
ਜੈਦਾਰ ਜੀ, ਇੱਕ ਇਹ ਵੀ ਬੋਲਦੇ ਵੀ ਮੀਡੀਆ ਜਿਹੜਾ ਸਾਨੂੰ ਸਾਨੂੰ ਵੀ ਤੰਗ ਨਾ ਕਰੇ ਘੜੀ ਮੁੜੀ।
ਉਹ ਕਹਿ ਤਾ ਕਹਿ ਤਾ ਕਹਿ ਤਾ। ਕੋਈ ਨਹੀਂ ਕਰਦਾ ਜੀ, ਆਹ ਕਰੋ ਬਾਪੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਪਿੰਡ ਦੀਨੇਵਾਲ ਨੌਂ ਤਰੀਕ ਨੂੰ ਘਟਨਾ ਵਾਪਰੀ ਆ, ਉਹ ਬੜੀ ਨਿੰਦਣਯੋਗ ਆ, ਕਿਉਂਕਿ ਇਹ ਬੱਚਾ ਥੋੜਾ ਮਾਨਸਿਕ ਤੌਰ ਤੇ ਪਰੇਸ਼ਾਨ ਆ ਤੇ ਇਹਦੀ ਵਜ੍ਹਾ ਨਾਲ ਇਹ ਸਾਰਾ ਕੁਝ ਇਹ ਜੋ ਹੋਇਆ ਤੇ ਉਹਦੇ ਵਾਸਤੇ ਜੋ ਪੁਲਿਸ ਮੁਲਾਜ਼ਮਾਂ ਨੇ ਧੱਕਾ ਕੀਤਾ, ਉਹ ਬਹੁਤ ਉਹ ਬਹੁਤ ਨਿਖੇਧੀਜਨਕ ਆ।
ਵਾਹਿਗੁਰੂ
ਇਸ ਕਰਕੇ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ। ਬਾਕੀ ਪੂਰੇ ਪੰਚਾਇਤ ਵਾਲੇ ਸਾਰੇ ਇਸ ਗੱਲ ਤੇ ਸਹਿਮਤ ਹੈ ਕਿ ਬੱਚਾ ਥੋੜਾ ਦਿਮਾਗੀ ਤੌਰ ਤੇ ਪਰੇਸ਼ਾਨ ਤੇ ਇਹਦਾ ਅਸੀਂ ਇਲਾਜ ਕਰਾਉਣ ਦੀ ਵੀ ਅਸੀਂ ਸਾਰੇ ਜਣੇ ਰਲ ਮਿਲ ਕੇ ਜ਼ਿੰਮੇਵਾਰੀ ਚੁੱਕਦੇ ਹਾਂ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਪੰਚਾਇਤ ਵਾਲਿਆਂ ਦਾ ਕਿ ਇਹਨਾਂ ਨੇ ਜਿਹੜਾ ਮਸਲਾ ਉੱਠਿਆ ਸੀ, ਉਹਨੂੰ ਸਾਰਿਆਂ ਨੇ ਰਲ ਮਿਲ ਕੇ ਸੁਲਝਾ ਲਿਆ ਤੇ ਇਸ ਕਰਕੇ ਇਹ ਵੀ ਧੰਨਵਾਦ ਦੇ ਪਾਤਰ ਆ।
ਜੀ।
ਤੇ ਅਸੀਂ ਸਾਰੇ ਮੀਡੀਆ ਨੂੰ ਕਹਿੰਦੇ ਕਿ ਪਿੰਡ ਵਾਲਿਆਂ ਦੇ ਚ ਥੋੜੀ ਜੋ ਹੋ ਗਈ ਆ, ਉਹ ਗੱਲ ਨੂੰ ਅੱਗੇ ਨਾ ਵਧਾਇਆ ਜਾਵੇ। ਪਿੰਡ ਵਾਲੇ ਸਾਰੇ ਸਿੰਘ ਬੜੇ ਰਲ ਮਿਲ ਕੇ ਰਹਿਣ ਵਾਲੇ ਆ, ਚੜ੍ਹਦੀ ਕਲਾ ਵਾਲੇ ਆ ਤੇ ਉਹ ਇਸ ਬੱਚੇ ਦਾ ਵੀ ਇਲਾਜ ਕਰਾਉਣਗੇ ਤੇ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਪਿੰਡ 'ਚ ਨਾ ਵਾਪਰੇ। ਇਸ ਵਾਸਤੇ ਅਸੀਂ ਸਾਰਾ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਇਹ ਮਸਲੇ ਨੂੰ ਲਿਆਂਦਾ, ਅੱਗੇ ਲਿਆਂਦਾ। ਤੇ ਹੁਣ ਅਸੀਂ ਉਹਨਾਂ ਗਾੜੀ ਚਰਨ 'ਚ ਬੇਨਤੀ ਕਰਦੇ ਹਾਂ ਕਿ ਪਿੰਡ ਦਾ ਕੋਈ ਵੀ ਇਹੋ ਜਿਹੀ ਨੈਗੇਟਿਵ ਖਬਰ ਪਿੰਡ ਦੇ ਬਾਰੇ ਨਾ ਦਿੱਤੀ ਜਾਵੇ ਤੇ ਪਿੰਡ ਸਾਰਾ ਇਕਮੱਤ ਆ ਤੇ ਜਿਹੜਾ ਪ੍ਰਸ਼ਾਸਨ ਵੀ ਆਪਣੀ ਜ਼ਿੰਮੇਵਾਰੀ ਨੂੰ ਸਮਝ ਕੇ ਤੇ ਉਹ ਜੋ ਉਹਨਾਂ ਦੇ ਕਾਰਵਾਈ ਦੀ ਗੱਲ ਕੀਤੀ ਗਈ ਆ ਤੇ ਉਹਨੂੰ ਸਿਰੇ ਨਿਭਾਵੇ ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਬਾਕੀ ਅਸੀਂ ਪਿੰਡ ਵਾਲਿਆਂ ਦਾ, ਸਾਰੇ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਬਹੁਤ ਵਧੀਆ ਤਰੀਕੇ ਨਾਲ ਪਿੰਡ 'ਚ ਹੀ ਆਪਣੀ ਗੱਲ ਨੂੰ ਨਿਪਟਾਉਣ ਦੀ ਕੋਸ਼ਿਸ਼ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।